ਰੋਂਦਿਆਂ ਨਿਆਣੇ ਨੂੰ ਵਰਾਉਣ ਵਾਸਤੇ ਲਾ ਕੇ ਫੋਨ ਧਰਤਾ। ਨੰਨ੍ਹੀਆਂ ਅੱਖਾਂ ਦੀ ਘੱਟ ਚੱਲੀ ਰੌਸ਼ਨੀ, ਕੰਨੋਂ ਬੋਲਾ ਕਰਤਾ। ਨੰਨ੍ਹੀਆਂ ਅੱਖਾਂ ਦੀ ਘੱਟ ਚੱਲੀ ਰੌਸ਼ਨੀ, ਕੰਨੋਂ ਬੋਲਾ ਕਰਤਾ। ਸਿਆਣਾ ਕੀ ਸਿਆਣਾ ਛੱਡਦੇ ਨਾ ਫੋਨ ਜੀ, ਰਹਿੰਦੇ ਨੇ ਫਰੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਕੰਧੋਂ ਓਹਲੇ ਲੱਗੇ ਪਰਦੇਸ ਵਰਗੀ ਗੱਲਬਾਤ ਫੋਨ ਤੇ। ਹਾਸੇ ਠੱਠੇ ਮੁੱਕੇ, ਨੈੱਟ ਭਾਰੂ ਪੈ ਗਿਆ ਦਿਲਾਂ ਦੇ ਸਕੂਨ ਤੇ। ਹਾਸੇ ਠੱਠੇ ਮੁੱਕੇ, ਨੈੱਟ ਭਾਰੂ ਪੈ ਗਿਆ ਦਿਲਾਂ ਦੇ ਸਕੂਨ ਤੇ। ਮੁੱਕ ਗਈਆਂ ਸਾਂਝਾਂ, ਵਿਸ਼ਵਾਸ ਟੁੱਟ ਗਏ, ਨਾ ਬੁਲਾਇਆਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਘਰਾਂ 'ਚ ਕਲੇਸ਼ ਵਾਲੇ ਮੁੱਢ ਬੰਨ੍ਹਤੇ ਭੈੜੀ ਫੇਸਬੁੱਕ ਨੇ। ਚੰਗੇ ਭਲੇ ਵੱਸਦੇ ਵਗਾ ਤੇ ਪੱਟ ਕੇ ਕਲੇਸ਼ ਬੁੱਕ ਨੇ। ਚੰਗੇ ਭਲੇ ਵੱਸਦੇ ਵਗਾ ਤੇ ਪੱਟ ਕੇ ਕਲੇਸ਼ ਬੁੱਕ ਨੇ। ਅਰਜ਼ੀ ਤਲਾਕ ਵਾਲੀ ਸਾਈਨ ਕਰਤੀ, ਅੰਦਰੋਂ ਨੀ ਡੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਬੱਚਿਆਂ ਦਾ ਰੋਲਤਾ ਭਵਿੱਖ ਸੱਜਣੋ ਕਿਸੇ ਮਾੜੀ ਮੱਤ ਨੇ। ਵਿਛੋੜ ਤੇ ਮਾਸੂਮ ਬੱਚੇ ਮਾਤਾ ਪਿਤਾ ਤੋਂ ਨਿੱਕੀ ਜਿਹੀ ਚੱਕ ਨੇ। ਵਿਛੋੜ ਤੇ ਮਾਸੂਮ ਬੱਚੇ ਮਾਤਾ ਪਿਤਾ ਤੋਂ ਨਿੱਕੀ ਜਿਹੀ ਚੱਕ ਨੇ। ਬਣ ਜੋ ਸਿਆਣੇ ਕਿਤੇ ਟਾਈਮ ਲੰਘ ਜੇ, ਕਿਉਂ ਕੁਫਰ ਤੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਚੰਗੀਆਂ ਗੱਲਾਂ ਨੂੰ ਚੰਗੇ ਲੋਕ ਸੁਣਦੇ ਜੀ, ਵਿਚਾਰ ਕਰੀਏ। ਰੱਬ ਦੀ ਬਣਾਈ ਹੋਈ ਕਾਇਨਾਤ ਨੂੰ ਜੀ ਪਿਆਰ ਕਰੀਏ। ਰੱਬ ਦੀ ਬਣਾਈ ਹੋਈ ਕਾਇਨਾਤ ਨੂੰ ਜੀ ਪਿਆਰ ਕਰੀਏ। ਦਿਲ ਤੇ ਦਿਮਾਗ ਦੀਆਂ ਨਸਾਂ ਬਿੰਨੀਆਂ, ਗੱਲ ਨੂੰ ਨੀ ਗੌਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ।
ਬੇਜਾਨ ਚੀਜ਼ਾਂ ਨਾਲ ਬਣਾ ਲਏ ਰਿਸ਼ਤੇ, ਰਿਸ਼ਤਿਆਂ ਨੂੰ ਛੱਡ ਕੇ। ਹੰਕਾਰ ਵਾਲੇ ਘੋੜੇ 'ਤੇ ਸਵਾਰ ਦੁਨੀਆ, ਦਿਲੋਂ ਮੋਹ ਕੱਢ ਕੇ। ਹੰਕਾਰ ਵਾਲੇ ਘੋੜੇ 'ਤੇ ਸਵਾਰ ਦੁਨੀਆ, ਦਿਲੋਂ ਮੋਹ ਕੱਢ ਕੇ। ਕਾਗਜ਼ਾਂ ਦੇ ਫੁੱਲਾਂ 'ਚੋਂ ਸੁਗੰਧ ਆਉਂਦੀ ਨਾ, ਫਿਰਦੇ ਕਿਉਂ ਟੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਮੁੱਕ ਜਾਵੇ ਡਾਟਾ ਭਾਅ ਦੀ ਬਣ ਜਾਂਦੀ ਆ, ਗੱਲ ਆਮ ਹੋ ਗਈ। ਫੋਨ ਦੀ ਜਾਂ ਨਸ਼ੇ ਦੀ ਏ ਮਾੜੀ ਵਾਲਿਆ ਏ ਗੁਲਾਮ ਹੋ ਗਈ। ਫੋਨ ਦੀ ਜਾਂ ਨਸ਼ੇ ਦੀ ਏ ਮਾੜੀ ਵਾਲਿਆ ਏ ਗੁਲਾਮ ਹੋ ਗਈ। ਦੁਨੀਆ ਦੇ ਢੰਗ ਕਿਰਪਾਲ ਬਦਲੇ, ਵਿਰਸੇ ਨੂੰ ਰੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ।